ਆਹ ਦੋ ਕੁੜੀਆਂ ਤੁਰੀਆਂ ਆਉਂਦੀਆਂ ਐ। ਆਹ ਦੁਕਾਨ ਹੈ ਕਰਿਆਨਾ ਸ਼ਾਪ, ਜਿੱਥੇ ਆ ਕੇ ਖੜੀਆਂ, ਇੱਕ ਅੰਦਰ ਵੜ ਗਈ, ਇੱਕ ਬਾਹਰ ਖੜੀ ਐ। ਸਮਾਨ ਲੈਣ ਗਈਆਂ ਨੇ, ਕੋਈ ਕੀਮਤੀ ਸਮਾਨ ਆਪਦੇ ਵਾਸਤੇ ਲੈਣ ਵਾਸਤੇ। ਆ ਵੇਖੋ, ਇੱਕ ਮੁੰਡਾ ਮਗਰਲੇ ਪਾਸੇ ਸਕੂਟਰੀ ਲੈ ਕੇ ਚਲਾ ਗਿਆ। ਲਓ ਜੀ, ਲਿਆਂਦਾ ਕੀ? ਸਿਗਰਟ ਦੇ ਪੈਕਟ। ਅੱਜ ਕੱਲ੍ਹ ਇਹ ਵੀ ਫੈਸ਼ਨ ਚੱਲਿਆ ਹੋਇਆ ਹੈਗਾ। ਆ ਵੇਖੋ, ਕੁੜੀਆਂ ਵੀ ਸਿਗਰਟਾਂ ਪੀਂਦੀਆਂ ਨੇ। ਪਤਾ ਨਹੀਂ ਇਹਨਾਂ ਦੇ ਮਾਂ ਪਿਓ ਇਹਨਾਂ ਕੰਨੀ ਧਿਆਨ ਦਿੰਦੇ ਆ ਜਾਂ ਨਹੀਂ ਦਿੰਦੇ, ਪਰ ਆ ਦੇਖੋ ਯਾਰ, ਕਿਹੋ ਜਿਹੇ ਹਾਲਾਤ ਹੋਏ ਪਏ ਨੇ। ਆ ਵੇਖੋ, ਸਿਗਰਟਾਂ ਆਮ ਖੁੱਲ੍ਹੇ 'ਚ ਖੜ੍ਹ ਕੇ ਪੀ ਰਹੀਆਂ ਨੇ। ਬਹੁਤ ਮੰਦਭਾਗੀ ਗੱਲ ਹੈ ਇਹ। ਇੱਕ ਇਹਦੇ ਨਾਲ ਦੀ ਕਹਿੰਦੀ, ਮੈਨੂੰ ਥੋੜ੍ਹਾ ਕੰਮ ਆ, ਮੈਂ ਜਾਨੀ ਆ, ਤੇ ਇਹ ਸਿਗਰਟ ਪੀ ਜਾਂਦੀ ਹੈ। ਆਹ ਦੇਖੋ, ਇੱਕ ਫੌਜੀ ਜਵਾਨ ਆਪਣਾ ਕੋਲ ਦੀ ਟੱਪਿਆ, ਉਹ ਸਮਾਨ ਪੁੱਛਣ ਗਿਆ, ਉਹਨੂੰ ਸਮਾਨ ਨਹੀਂ ਮਿਲਿਆ ਜੀ। ਉਹ ਕਹਿੰਦਾ ਅੱਗੇ ਮਿਲੂਗਾ, ਚਲੋ ਜੀ, ਕਹਿੰਦਾ ਅੱਗੇ ਚੱਲਦੇ ਆ। ਆਹ ਕੁੜੀ ਨੂੰ ਖੜ੍ਹੀ ਖੜ੍ਹੀ ਨੂੰ ਕੋਈ ਘਬਰਾਹਟ ਵਗੈਰਾ ਜੀ ਹੋਣ ਲੱਗ ਰਹੀ ਆ। ਵੇਖੋ, ਸਿਗਰਟ ਪੀਂਦੀ ਪੀਂਦੀ ਨੂੰ। ਆਹ ਵੇਖੋ, ਮੋਬਾਈਲ ਧਰਤਾ ਪਾਸੇ, ਛਾਤੀ 'ਚ ਦਰਦ ਹੋਣ ਲੱਗ ਗਿਆ, ਚੱਕਰ ਆਉਣ ਲੱਗ ਗਏ ਨੇ। ਤੇ ਜਿਹੜੀ ਸਿਗਰਟ ਪੀਂਦੀ ਆ, ਉਹ ਸਿਗਰਟ ਸੁਗਰਟ ਸਾਰਾ ਕੁਝ ਥੱਲੇ ਡਿੱਗ ਪੈਂਦਾ ਤੇ ਇਹ ਆਪ ਖੁਦ ਵੀ ਥੱਲੇ ਡਿੱਗ ਪੈਂਦੀ ਹੈ। ਵਾਹਿਗੁਰੂ, ਵਾਹਿਗੁਰੂ, ਬੱਚੇ ਤੇ ਮਿਹਰ ਭਰਿਆ ਹੱਥ ਰੱਖਿਆ। ਵੇਖੋ, ਆਪਣੇ ਰੀਅਲ ਹੀਰੋ ਇਹ ਨੇ। ਆ ਜਿਹੜਾ ਫੌਜੀ ਦਾ ਜਵਾਨ ਮੁੜ ਕੇ ਆਇਆ ਵਿਚਾਰਾ, ਦੇਖੋ, ਨਾਲੇ ਹੈਂਡੀਕੈਪਟ ਹੈ, ਨਾਲੇ ਉਤਰ ਕੇ ਉਹਨੂੰ ਦੇਖਣ ਲੱਗ ਗਿਆ। ਯਾਰ, ਸਲੂਟ ਹੈ। ਜੈ ਹਿੰਦ ਜਰੂਰ ਲਿਖਿਓ ਕਮੈਂਟ ਦੇ ਵਿੱਚ ਇਸ ਫੌਜੀ ਵੀਰ ਲਈ। ਰੀਅਲ ਹੀਰੋ ਆਪਣੇ ਇਹ ਨੇ। ਦੇਸ਼ ਦੇ ਚਾਰੇ ਚੁਫੇਰੇ ਆਪਣੀ ਰੱਖਿਆ ਇਹੀ ਕਰਦੇ ਨੇ, ਸਿਵੀਲੀਅਨ ਦੇ ਵਿੱਚ ਵੀ ਕਰਦੇ ਨੇ, ਬਾਰਡਰ ਦੇ ਉੱਤੇ ਵੀ ਕਰਦੇ ਨੇ। ਸਲੂਟ, ਸਲੂਟ, ਸਲਾਮ, ਸਲਾਮ, ਸਲਾਮ। ਆ ਦੇਖੋ, ਉਸ ਕੁੜੀ ਨੂੰ ਉਹਦੀ ਛਾਤੀ ਦੇ ਉੱਤੇ ਪ੍ਰੈਸ ਕਰਨਾ ਸਟਾਰਟ ਕੀਤਾ ਵੀ ਇਹਨੂੰ ਸਟ੍ਰੋਕ ਵਗੈਰਾ ਆ ਜਾਣਾ ਹੋਊਗਾ। ਬੜੀ ਮਿਹਨਤ ਕਰ ਰਹੇ ਨੇ ਬਈ। ਵੇਖੋ, ਹੌਸਲਾ ਜਿਹਾ ਹੋਇਆ। ਵੇਖੋ, ਪਾਣੀ ਦੀ ਬੋਤਲ ਉਹਦੇ ਨਾਲ ਦਾ ਮੁੰਡਾ ਲੈ ਕੇ ਆਇਆ, ਪਾਣੀ ਪਾਇਆ, ਉਹ ਉੱਠ ਖੜ੍ਹੀ। ਉਹਨੂੰ ਪੁੱਛਿਆ ਵੀ ਕੀ ਹੋਇਆ? ਕਹਿੰਦੀ, ਪਤਾ ਨਹੀਂ ਜੀ ਕੀ ਹੋਇਆ, ਡਿੱਗ ਪਈ ਮੈਂ। ਲੈ ਵੀ ਪਾਣੀ ਪੀ ਲੈ, ਪੀ ਲਿਆ ਕਹਿੰਦਾ। ਇਹ ਨੇ ਆਪਣੇ ਸਹੀ ਹੀਰੋ, ਇਹਨਾਂ ਨੂੰ ਹੀਰੋ ਆਈਡਲ ਇਹਨਾਂ ਨੂੰ ਮੰਨਿਆ ਕਰੋ ਆਪਣੇ। ਆਪਣੇ ਦੇਸ਼ ਦੇ ਜਵਾਨ, ਆਰਮੀ, ਫੌਜੀ, ਇਹ ਆਪਣੇ ਹੀਰੋ ਨੇ। ਆ ਵੇਖੋ, ਜਾਨ ਬਚਾਤੀ ਯਾਰ। ਇਹ ਚੱਕਰ ਆਇਆ, ਚੱਕਰ ਮੈਨੂੰ, ਤੇ ਮੈਂ ਡਿੱਗ ਪਈ। ਇਹ ਕਹਿੰਦਾ, ਤੇਰੇ ਨਾਲ ਕੋਈ ਹੈ ਕੋਈ? ਕਹਿੰਦਾ, ਉਹ ਨਾਲ ਦੀ ਪਤਾ ਨਹੀਂ ਕਿੱਧਰ ਵਗ ਗਈ। ਇਹਨੂੰ ਕਹਿੰਦਾ ਖੜ੍ਹਾ ਕਰ ਤੇ ਇਹਨੂੰ ਲਿਜਾ ਯਾਰ, ਕਹਿੰਦਾ ਇਹਨੂੰ ਛੱਡ ਕੇ ਆ ਇੱਧਰ ਕਿਤੇ। ਇੱਕ ਮੁੰਡਾ ਹੋਰ ਆ ਗਿਆ ਨਾਲ।
ਇਹ ਹਾਲਾਤ ਨੇ ਆਪਣੇ ਬੱਚਿਆਂ ਦੇ ਬਾਹਰ, ਪਤਾ ਨਹੀਂ ਕੀ ਕੁਛ ਕਰਦੇ ਨੇ, ਆਪਾਂ ਨੂੰ ਕਿਹੜਾ ਪਤਾ ਲੱਗਦਾਗਾ। ਉਹ ਮੁੰਡੇ ਨਾਲ ਬਿਠਾਇਆ ਸਕੂਟਰੀ ਤੇ ਵੀ ਇਹਨੂੰ ਛੱਡ ਕੇ ਆਇਆ ਯਾਰ। ਉਹ ਬੈਠਾ ਵਿਚਾਰਾ ਆਰਮੀ ਵਾਲਾ, ਵੇਖੋ ਕਿੱਡਾ ਦਿਲ ਆ ਯਾਰ ਬੰਦੇ ਦਾ। ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਦੇਖੋ ਕਿੰਨੀ ਉਹਨੇ ਸੇਵਾ ਨਿਭਾਈ ਆਪਣੇ ਦੇਸ਼ ਦੇ ਲਈ, ਇੱਕ ਬੱਚੀ ਦੀ ਜਾਨ ਬਚਾਈ। ਸਲੂਟ ਬਣਦਾ, ਜੈ ਹਿੰਦ ਬਣਦਾ, ਲਿਖ ਦਿਓ, ਕਮੈਂਟ ਕਰ ਦਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।